ਲਾਈਵ ਮੈਚ ਦੇਖਿਆ ਜੀ, ਬਹੁਤ ਵਧੀਆ ਲੱਗਾ ਮੈਚ ਅਤੇ ਪੂਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਵਰਲਡ ਕੱਪ ਜਿੱਤਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਹਰਮਨ ਨਾਲ ਕੀ ਗੱਲਾਂ ਸਾਂਝੀਆਂ ਹੋਈਆਂ?
ਬਸ ਬੇਟੀ ਦੇ ਨਾਲ ਇਹੀ ਸੀ ਵੀ ਆਪਣਾ ਆਰਾਮ ਨਾਲ ਗੇਮ ਖੇਡੋ ਅਤੇ ਪੂਰੀ ਟੀਮ ਇਕਜੁੱਟ ਹੋ ਕੇ ਖੇਲੋ ਅਤੇ ਦੇਸ਼ ਨੂੰ ਮਤਲਬ ਵਰਲਡ ਕੱਪ ਜਿੱਤ ਕੇ ਦਿਓ ਅਤੇ ਆਪਣੇ ਹਿੰਦੁਸਤਾਨ ਦਾ, ਇੰਡੀਆ ਦਾ ਨਾਂ ਰੋਸ਼ਨ ਕਰੋ।
ਦੋ ਸੌ ਅਠਾਨਵੇਂ ਦੌੜਾਂ ਕਿੰਨੀਆਂ ਕੁ ਲੱਗ ਰਹੀਆਂ ਸੀਗੀਆਂ, ਚੇਸ ਕਰ ਲਿਓ ਵੀ ਸਾਊਥ ਅਫਰੀਕਾ ਜਾਂ ਮਾਨ ਸੀਗਾ?
ਹਾਂਜੀ, ਉਦੋਂ ਤਾਂ ਉੱਥੇ ਲਾਈਵ ਦੇਖ ਕੇ ਤਾਂ ਪਤਾ ਚੱਲ ਰਿਹਾ ਸੀ ਨਾ, ਪਿੱਚ ਸਲੋਅ ਹੋ ਗਈ ਸੀਗੀ। ਪਹਿਲਾਂ ਤਾਂ ਬਹੁਤ ਵਧੀਆ ਗੇਮ ਚੱਲ ਰਹੀ ਸੀ, ਉਸ ਤੋਂ ਬਾਅਦ ਦੋ ਸੌ ਅਠਾਨਵੇਂ ਸਕੋਰ ਬਣਾਉਣ ਵਾਸਤੇ ਵੀ ਐਸੇ ਲੱਗ ਲੱਗ ਰਿਹਾ ਸੀ ਇਸ ਤਰ੍ਹਾਂ ਵੀ ਨਹੀਂ ਬਣਨਗੇ। ਦੋ ਸੌ ਅਠਾਨਵੇਂ ਵੀ ਸਾਨੂੰ ਜਦੋਂ ਪਤਾ ਲੱਗਿਆ ਤਾਂ ਇਹ ਨਹੀਂ ਬਹੁਤ ਜ਼ਿਆਦਾ ਵਾ, ਅਤੇ ਪਿੱਚ ਸਲੋਅ ਹੋਣ ਕਾਰਨ ਕੇ ਵੀ ਬਹੁਤ ਜ਼ਿਆਦਾ ਫਰਕ ਪਿਆ ਨੇ ਗੇਮ ਦਾ।
ਹਰਮਨ ਨੇ ਸ਼ੇਫਾਲੀ ਨੂੰ, ਜਿਵੇਂ ਸੀਐਮ ਸਾਹਿਬ ਨੂੰ ਸੀ ਨਾ, ਸੀਐਮ ਸਾਹਿਬ ਨਾਲ ਹੁਣੇ ਗੱਲ ਹੋਈ ਹਰਮਨ ਦੀ ਥੋੜ੍ਹੀ ਦੇਰ ਪਹਿਲਾਂ, ਕੀ ਸ- ਕਹਿੰਦੇ ਨੇ ਸੀਐਮ ਸਾਹਿਬ?
ਹਾਂਜੀ, ਉਹ ਪ੍ਰਤਿਕਾ ਰਾਵਲ ਦੇ ਫ- ਸੱਟ ਵੱਜਣ ਕਰਕੇ ਸ਼ਫਾਲੀ ਵਰਮਾ ਨੂੰ ਖਿਲਾਈ, ਸ਼ਫਾਲੀ ਵਰਮਾ ਨੇ ਵੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ ਅਤੇ ਫਾਈਨਲ ਮੈਚ ਦੇ ਵਿੱਚ ਬਹੁਤ ਵਧੀਆ ਖੇਡੀ ਹੈ। ਇਹ ਸੋਚ ਸਕਦੇ ਕਿ ਪਰਮਾਤਮਾ ਨੇ ਕੋਈ ਉਹਨੂੰ ਬਹਾਨਾ ਹੀ ਬਣਾਤਾ ਸੀਗਾ ਵੀ ਉਹਨੂੰ ਉਹਦੇ ਸੱਟ ਲੱਗਣੀ ਸੀ, ਸ਼ਫਾਲੀ ਵਰਮਾ ਨੇ ਆਉਣਾ ਸੀਗਾ। ਸ਼ਫਾਲੀ ਵਰਮਾ ਨੇ ਬੈਟਿੰਗ ਬਹੁਤ ਵਧੀਆ ਕੀਤੀ ਅਤੇ ਬਾਲਿੰਗ ਬਹੁਤ ਵਧੀਆ ਕੀਤੀ ਅਤੇ ਇਹਦੇ ਵਿੱਚ ਅਸੀਂ ਇਹ ਨਹੀਂ ਕਹਾਂਗੇ ਪੂਰੀ ਟੀਮ ਨਹੀਂ, ਬੈਟਿੰਗ, ਬੋਲਿੰਗ ਉਹ ਸਾਰਾ ਕੁਛ ਪੂਰੇ ਟੀਮ ਨੇ ਇਕਜੁੱਟ ਹੋ ਕੇ ਖੇਲੇ ਆ ਅਤੇ ਇੰਡੀਆ ਨੂੰ ਵਰਲਡ ਕੱਪ ਜਿਤਾਇਆ।
ਸਾਨੂੰ ਬਹੁਤ ਵਧੀਆ ਲੱਗਿਆ ਜਿੱਦਾਂ ਵਰਲਡ ਕੱਪ ਜਿੱਤਿਆ।
ਹੂੰ ਕੀ ਗੱਲਬਾਤ ਹੋਈ ਸੀ ਇੱਕ ਦਿਨ ਪਹਿਲਾਂ ਹਰਮਨ ਨਾਲ ਤੇ ਮੈਚ ਤੋਂ ਬਾਅਦ ਕੀ ਗੱਲਬਾਤ ਹੋਈ?
ਅਸੀਂ ਹਰਮਨ ਥੋੜ੍ਹਾ ਟਾਈਮ ਮਿਲੇ ਸੀ, ਹਰਮਨ ਨੇ ਬੋਲਿਆ ਸੀ ਕਿ ਮੰਮੀ, ਗੁਰੂ ਘਰ ਜਾ ਕੇ ਅਰਦਾਸਾਂ ਕਰੋ ਅਤੇ ਆਪਾਂ ਮੈਚ ਜਿੱਤ ਲਈਏ।
ਅਹ ਜਦੋਂ ਮੈਚ ਜਿੱਤੇ ਆ, ਜਦੋਂ ਦੋ ਸੌ ਅਠਾਨਵੇਂ ਦੌੜਾਂ ਬਣਾਈਆਂ, ਉਦੋਂ ਕੀ ਮਹਿਸੂਸ ਹੋ ਰਿਹਾ ਸੀ ਕਿ ਚੇਸ ਕਰ ਪਾਊਗੀ ਸਾਊਥ ਅਫਰੀਕਾ ਦੋ ਸੌ ਅਠਾਨਵੇਂ ਟਾਰਗੇਟ ਕਿ ਨਹੀਂ?
ਹਾਂਜੀ ਹਾਂਜੀ ਆਪਣੀਆਂ ਕੁੜੀਆਂ ਬਹੁਤ ਵਧੀਆ ਖੇਡਦੀਆਂ ਨੇ ਅਤੇ ਜਦੋਂ ਆਪਾਂ ਆਸਟ੍ਰੇਲੀਆ ਨੂੰ ਹਰਾ ਤਾ ਤਾਂ ਇਹ ਤਾਂ ਆਪਣੇ ਅੱਗੇ ਕੁਛ ਵੀ ਹੈ ਨਹੀਂ।
ਤਿੰਨ ਕੁੜੀਆਂ ਅਮਨਜੋਤ, ਹਰਲੀਨ ਤੇ ਹਰਮਨ, ਹਰਮਨ ਦੀ ਕਪਤਾਨੀ ਚ ਹੋਇਆ ਤੇ ਅਮਨਜੋਤ ਨੇ ਬਹੁਤ ਸੋਹਣਾ ਕੈਚ ਜਿਹੜਾ ਫੜਿਆ।
ਜੀ ਜੀ ਜੀ।
ਦੇਖਿਆ ਸੀਗਾ ਕੈਚ, ਉਹ ਟਰਨਿੰਗ ਪੁਆਇੰਟ ਕਹਿੰਦੇ ਆ ਕਿ ਮੈਚ ਦਾ ਟਰਨਿੰਗ ਪੁਆਇੰਟ ਸੀਗਾ ਇੱਕ।
ਜੀ ਜੀ ਉਦੋਂ ਹੀ ਆਪਾਂ ਤਾਂ ਸਮਝ ਗਏ ਸੀ ਅਤੇ ਮੈਚ ਸਾਡੇ ਹੱਥ ਵਿੱਚ ਆ।
ਕੀ ਕਹਿਣਾ ਚਾਹੋਗੇ ਟੀਮ ਇੰਡੀਆ ਨੂੰ?
ਟੀਮ ਇੰਡੀਆ ਨੂੰ ਅੱਗੇ ਤੋਂ ਅਸੀਂ ਇਹੀ ਕਹਿੰਦੇ ਵੀ ਇਕਜੁੱਟ ਹੋ ਕੇ ਖੇਡੋ ਅਤੇ ਵਧੀਆ ਅੱਗੇ ਤੋਂ ਆਪਾਂ ਵਰਲਡ ਕੱਪ ਜਿੱਤ ਕੇ ਲੈ ਕੇ ਆਵਾਂਗੇ ਅਗਲੇ ਸਾਲਾਂ ਲਈ।